ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ YouTube channel Anhadh Gill Vlogs ਤੇ। ਅੱਜ ਅਭੀ ਵੀਰਾ ਸਕੂਲੇ ਗਿਆ ਵਾ ਅੱਜ ਫਿਰ ਤੋਂ, ਤੇ ਆਪਾਂ ਅੱਜ ਹੁਣ ਖਾਂਦੇ ਰੋਟੀ।
ਖਾਣਾ ਤਿਆਰ ਹੋ ਗਿਆ ਤਾਂ ਆਪਾਂ ਸਵੇਰ ਦੀ ਰੋਟੀ ਖਾਂਦੇ ਆ। ਫਿਰ ਅਸੀਂ ਰੋਟੀ ਖਾ ਕੇ, ਚਾਹ ਪਾਣੀ ਪੀ ਕੇ, ਫਿਰ ਬਹਿ ਕੇ ਗੱਲਾਂ ਮਾਰਾਂਗੇ ਅੱਜ। ਫਿਰ ਸ਼ਾਮਾਂ ਨੂੰ ਜਦੋਂ ਅਭੀ ਵੀਰ ਆਏਗਾ ਤੇ ਫਿਰ ਅਸੀਂ
ਫਿਰ ਆਪਾਂ ਜਾਵਾਂਗੇ ਪਾਰਕ।
ਪਾਰਕ।
ਪਾਰਕ ਜਾ।
ਕਿੱਦਾਂ ਦਾ ਲੱਗਾ ਆਨੰਦ?
ਬੜਾ ਵਧੀਆ, ਬੜਾ ਘੁੰਮੇ ਨਾ।
ਬੜਾ ਮਜ਼ਾ ਆਉਂਦਾ ਨਾ।
ਹੁਣ ਆਪਾਂ ਆਏ ਅਭੀ ਵੀਰ ਦੇ ਸਕੂਲ ਤੇ ਆਪਾਂ ਆਏ ਆ ਅਭੀ ਵੀਰ ਨੂੰ ਲੈਣ। ਅਭੀ ਵੀਰ ਹਜੇ ਅੰਦਰ ਆਉਣ ਲੱਗੇ ਆ।
ਅਭੀ ਵੀਰ ਕੱਲ ਪਰਸੋਂ ਦਾ ਨਾਰਾਜ਼ ਹੀ ਕਿ ਮੈਨੂੰ ਲੈਣ ਨਹੀਂ ਆਉਂਦੇ ਹਨਾ।
ਹੂੰ।
ਆ ਅਭੀ ਦਾ ਸਕੂਲ ਹੈ, ਛੁੱਟੀ ਹੋ ਗਈ, ਸਾਰੇ ਜਣੇ ਆਉਂਦੇ ਆ। ਹੁਣ ਅਸੀਂ ਅਭੀ ਵੀਰ ਨੂੰ ਮਿਲਾਂਗੇ, ਭਲਾ ਵੇਖਾਂਗੇ ਕਿੰਨਾ ਖੁਸ਼ ਹੁੰਦਾ।
ਸਾਡੇ ਵੀਰ ਆ।
ਆਹ ਆਉਂਦਾ ਹੀ ਲੱਗਦਾ ਅਭੀ ਹੈ ਨਾ?
ਹਮ।
ਨਹੀਂ, ਅਭੀ ਵਰਗਾ ਲੱਗਣ ਦਿਆ। ਸੋਹਣੇ ਲੱਗਣ ਦੇ, ਕਿਊਟ ਲੱਗਣ ਦੇ ਬੱਚੇ।
You like one.
hello, ਅਭੀ ਦੇ ਫਰੈਂਡ ਮਿਲ ਗਏ, ਬਰਥਡੇ ਤੇ ਇਹਨਾਂ ਨੂੰ ਸਮਾਨ ਦੇਣਾ ਸੀ, ਗਿਫਟ, ਰਿਟਰਨ ਗਿਫਟ ਉਹ ਦੇਣ ਦੇ ਮੰਮਾ ਦੇ। ਬੱਚੇ ਕਿੰਨੇ ਕਿਊਟ ਆ ਇੱਥੋਂ ਦੇ ਸਾਰੇ ਜਣੇ। ਸਾਨੂੰ ਧੁੱਪ ਵੀ ਲੱਗ ਗਈ ਅੱਜ, ਅਸੀਂ ਨਿਕਲੇ ਬਾਹਰ ਤੇ ਧੁੱਪ ਵੀ ਲੱਗ ਗਈ। ਇੱਧਰ ਉਹ ਪੰਜਾਬੀ ਬੱਚਾ ਵੀ ਆਉਂਦੇ ਆ, ਪੰਜਾਬੀ ਵੀ ਹੈਗੀ ਹਨਾ। ਅਭੀ ਲੱਗਦਾ ਆਇਆ ਹੀ ਨਹੀਂ ਅਜੇ ਹਨਾ। ਅਭੀ ਦਾ ਸਕੂਲ ਆ ਬਹੁਤ ਸੋਹਣਾ। ਬੱਚਿਆਂ ਨੂੰ ਛੁੱਟੀ ਹੋ ਗਈ। ਮੈਂ ਤਾਂ ਕਿਹਾ ਇੱਥੋਂ ਵਾਲੇ ਸ਼ਰਾਰਤੀ, ਇੱਥੋਂ ਵਾਲੇ ਵੀ ਸ਼ਰਾਰਤੀ ਬੱਚੇ ਹਨਾ, ਉਹਨਾਂ ਦਾ ਬੜੀ ਸ਼ੈਤਾਨੀ ਕਰਦੇ ਹਨਾ। ਆ ਲਾਗੇ ਘਰ ਛੋਟੇ ਛੋਟੇ। ਅਭੀ ਕੀ ਕਹਿੰਦਾ ਅੰਦਰ
ਹੂੰ, ਕਹਿੰਦਾ ਆਉਣ ਲੱਗਾ।
ਆਉਣ ਲੱਗਾ। ਅਭੀ ਆਪਣੇ ਫਰੈਂਡ ਨੂੰ ਦੱਸੂਗਾ ਹਨਾ, ਮਾਸੀ ਆਈ ਤੇ
ਫਰੈਂਡ ਤੇ ਉਹਨਾਂ ਨਾਲ ਚੱਲ ਗਏ।
ਚਲ ਗਏ ਆ।
ਹਾਂ,
ਉਹ ਜਿਹੜੇ ਮਿਲੇ ਸੀ ਰਸਤੇ 'ਚ, ਜਿਨ੍ਹਾਂ ਨੂੰ ਰਿਟਰਨ ਗਿਫਟ ਦੇਣ ਦੇ।
ਉਹ ਇੱਕ ਫਰੈਂਡ ਸੀ, ਦੋ ਸੀਗੇ ਨਾ, ਅਹ ਇੱਕ ਹੋਰ ਆ।
ਹਾਂ, ਅਭੀ ਇਹਨਾਂ ਦੇ ਘਰ ਚਲ ਗਿਆ ਤੇ ਆਪਾਂ ਹੁਣ ਇੱਥੇ ਲੈਣ ਆ ਗਏ ਉਹਨੂੰ। ਪਤਾ ਹੀ ਨਹੀਂ ਸਾਨੂੰ।
ਚੱਲ ਕੋਈ ਨੀ, ਸਕੂਲ ਤੋਂ ਵੇਖ ਲਿਆ ਫਿਰ ਚੱਲ।
ਸਕੂਲ ਵੇਖ ਲਿਆ, ਨਾਲੇ ਧੁੱਪੇ ਸੈਰ ਹੋ ਗਈ ਥੋੜੀ ਬਹੁਤੀ ਹਨਾ। ਬੜੀ ਠੰਡ ਸੀ। ਅੰਦਰ ਬੈਠੇ ਹਾਂ, ਅੰਦਰ ਤਾਂ ਪਤਾ ਨਹੀਂ ਲੱਗਦਾ ਤੇ ਬਾਹਰ ਆਣ ਕੇ ਪਤਾ ਲੱਗਦਾ ਵਾ। ਘਰ ਵੇਖੋ ਕਿੰਨੇ ਸੋਹਣੇ ਆ। ਇੱਧਰ ਅਭੀ ਦਾ ਸਕੂਲ ਆ। ਤੇ ਹੁਣ ਅਸੀਂ ਚੱਲੇ ਹਾਂ ਵਾਪਸ ਘਰ ਨੂੰ। ਅਭੀ ਨੂੰ ਹੁਣ ਜਾ ਕੇ ਇਹ ਤੇ ਨਾ ਕਹਿ ਸਕਦਾ ਮੈਨੂੰ ਲੈਣ ਨਹੀਂ ਆਏ।
ਹੂੰ। ਸਾਨੂੰ ਸਾਡੇ ਤੋਂ ਤੁਸੀਂ ਤੇ ਸਾਡੇ ਕੋਲ ਆਏ ਨਹੀਂ।
ਕੀ
ਆਪਾਂ ਹੁਣ ਕਹਿ ਸਕਦੇ ਨਾ,
ਆਪਾਂ ਆਏ ਆ ਤੇ ਤੁਸੀਂ ਮਿਲੇ ਨਹੀਂ ਹਨਾ। ਹੂੰ, ਸਹੀ ਗੱਲ ਹੈ।
ਕਹਿ ਸਕਦੇ ਨਾ।
ਚਲੋ ਓਨਾ ਚਿਰ ਧੁੱਪ ਸੇਕ ਲੈਨੇ ਆਪਾਂ।
ਪਾਰਕ ਜਾਣਾ ਵਾ।
ਪਾਰਕ ਜਾਂਦੇ ਆ, ਜਾ ਕੇ ਜਾਂਦੇ।
ਜਾ ਕੇ ਜਾਣੇ ਨਹੀਂ, ਹੁਣੇ ਜਾਣਾ।
ਹਾਂ
ਹੁਣ ਆਪਾਂ ਆ ਗਏ ਘਰ ਤੇ ਆਪਾਂ ਗਏ ਸੀ ਅਭੀ ਵੀਰ ਨੂੰ ਲੈਣ। ਅਭੀ ਵੀਰ ਆਪਣੇ ਦੋਸਤਾਂ ਨਾਲ ਆ ਗਿਆ ਤੇ ਹਜੇ ਤੱਕ ਘਰੇ ਨਹੀਂ ਪਹੁੰਚੇ, ਹਜੇ ਰਸਤੇ 'ਚ ਹੀ ਘੁੰਮਣ ਫਿਰਨ ਦੇ ਹੋਣੇ ਨਾ।
ਹਾਂ, ਮਸਤੀ ਕਰਨ ਦੇ ਦੋਸਤ,
ਤੇ ਮਾਸੀ ਚੱਲ ਗਏ ਸਮਾਨ ਲੈਣ ਤੇ ਆਪਾਂ ਘਰੇ ਬੈਠੇ ਆ। ਫਿਰ ਜਦੋਂ ਅਭੀ ਵੀਰ ਆਊਗਾ ਤਾਂ ਪੰਜ ਕੁ ਮਿੰਟ ਮਤਲਬ ਬਹਿ ਕੇ ਤੇ ਫਿਰ ਆਪਾਂ ਜਾਵਾਂਗੇ ਪਾਰਕ ਨੂੰ। ਉੱਥੇ ਆਪਾਂ ਨਾਲ ਸਕੂਟਰ ਵੀ ਲੈ ਕੇ ਜਾਵਾਂਗੇ, ਇਲੈਕਟ੍ਰੀਕਲ ਜਿਹੜਾ ਸਕੂਟਰ ਉਹ ਲੈ ਕੇ ਜਾਣਾ ਹੈ ਆਪਾਂ ਨਾਲ ਬੜੀ ਜ਼ਿਆਦਾ।
ਮਸਤੀ ਕਰਾਂਗੇ ਪੂਰੀ। ਹਾਂ,
ਫਿਰ ਤੁਹਾਨੂੰ ਮਿਲਦੇ ਆ ਅਭੀ ਵੀਰੇ ਨਾਲ।
ਹੈਲੋ, ਹੈਲੋ ਨਹੀਂ ਕਰਨੀ? ਹੈਲੋ ਨਹੀਂ ਕਰਦਾ?
ਉਹ ਅੰਗਰੇਜ਼ੀ ਨਹੀਂ ਬੋਲਦਾ, ਉਹ ਅੰਗਰੇਜ਼ੀ ਅੰਗਰੇਜ਼ੀ ਨਹੀਂ ਬੋਲਦਾ। Say hello.
Oh, hello.
Hello, ਕੀ ਹਾਲ ਆ? ਪੰਜਾਬੀ ਕਰ, ਇੰਗਲਿਸ਼ ਕਰ।
She said, uh, what are you doing? Uh, um, so you go now. Going out. ਬਾਹਰ ਜਾਂਦਾ ਪਿਆ।
ਇਧਰ ਅਭੀ ਹੁਣ ਬਣਾ ਬਣਾਉਂਦੇ ਆ ਇਹ ਚਸ਼ਮੇ। ਤੂੰ ਆਣ ਸਾਡੇ ਨਾਲ ਜਾਣਾ। ਮੈਨੂੰ ਤਾਂ ਅਭੀ ਬਹੁਤਾ ਮਾਸੂਮ ਲੱਗਣ ਦਿਆ।
ਮੰਮੀ, ਮੈਂ ਤਾਂ ਚੱਲੇ ਹੁਣ onto park. Yeah, come with us. No, we're taking the scooter with you. You're coming.
Scooter ਤੇ ਚਾਰਜ ਵੀ ਨਹੀਂ ਕੀਤਾ ਤੂੰ।
It's working though.
ਅਭੀ ਦਾ ਵੇਖ ਕਿੰਨਾ ਟੌਰ ਹੀ ਆਪਣੇ ਦੋਸਤਾਂ ਨੂੰ ਕਹਿੰਦਾ ਮੇਰੀ ਭੈਣ ਦੇ ਤਸਮੇ ਬੰਦ। ਬਹੁਤ ਚੰਗਾ ਮੈਨੂੰ ਤਾਂ ਲੱਗਣ ਦਿਆ ਵਾ, ਵੇਖਣ ਨੂੰ ਤਾਂ ਭੋਲਾ ਜਿਹਾ ਲੱਗਣ ਦਿਆ, ਬੜਾ ਭੋਲਾ ਹੁੰਦਾ।
ਸੱਚੀ ਸਕੂਲ ਚ ਇੰਨਾ ਆਰਾਮੀ ਹੈ ਸੱਚੀ।
ਸੱਚੀ?
ਦੇਖ ਲਾ ਆਪੇ।
ਮੈਨੂੰ ਤਾਂ ਲੱਗਦਾ ਨਹੀਂ ਅਭੀ।
ਮੈਨੂੰ ਪਤਾ ਨਹੀਂ, ਦੱਸਣਾ ਨਹੀਂ।
ਦੱਸ ਦੇ ਉਹਨੂੰ ਕੀ ਪਤਾ ਲੱਗਣਾ। ਮੈਨੂੰ ਤਾਂ ਬੜਾ ਸ਼ਰੀਫ ਜਿਹਾ ਲੱਗਣ ਦਿਆ ਵਾ, ਕਿਊਟ ਜਿਹਾ, ਭੋਲਾ ਜਿਹਾ। ਭੈਣ ਦੇ ਤਸਮੇ ਬੰਨਤੇ ਹੁਣ। ਅਭੀ ਵੀ ਆਪਣੇ ਦੋਸਤਾਂ ਕੋਲ ਕੰਮ ਕਰਾਉਂਦਾ ਟੌਰ ਦੇ ਨਾਲ।
ਆ ਮੇਰੇ ਕੋਲ ਆ ਹੈਗਾ ਤਾਂ ਨਹੀਂ ਬਣ ਸਕਦਾ ਮੈਂ।
ਅੱਛਾ।
ਆਪਾਂ ਆਏ ਹੁਣ ਇੱਥੇ ਘੁੰਮਣ ਘੁੰਮਣ ਮਤਲਬ ਰਾਤ ਹੋ ਗਈ ਆ।
ਰਾਤ ਦੀ ਗੇੜੀ ਰਿਸਕ ਦੀ ਰਾਤ ਨਹੀਂ ਹੋਈ, ਸ਼ਾਮਾਂ ਹੀ ਆਵਾ ਤੇ ਵੈਸੇ ਰਾਤ ਪੈ
ਸ਼ਾਮਾਂ ਹੋ ਗਈਆਂ ਤੇ ਆਪਾਂ ਅਹ ਮਤਲਬ ਏਦਾਂ ਹੀ ਘੁੰਮਣ ਦੇ ਆ ਤੇ ਉਹ ਵੀ ਵੀਰਾ ਚਲ ਗਿਆ ਅੱਗੇ।
ਰਾਤਾਂ
ਉਹ ਕ- ਕੀ ਕਹਿੰਦੇ ਆ, ਸਕੂਟਰ ਚਲਾਉਣ। ਉਹ ਵੇਖੋ, ਉਹ ਚਲ ਗਏ ਸਕੂਟਰ ਚਲਾਉਂਦੇ ਆ ਵੀ ਵੀਰਾ। ਤੇ ਆਪਾਂ ਤੁਹਾਨੂੰ ਹੁਣ ਆਪਾਂ ਹੁਣ ਆਪਾਂ ਕਿੱਥੇ ਚੱਲੇ?
ਠੰਡ ਤੇ ਬਹੁਤ ਹੀ ਜ਼ਿਆਦਾ ਇੱਥੇ। ਮੇਰੀਆਂ ਭੈਣਾਂ ਪੁੱਛਣ ਡਈਆਂ ਸੀ ਕਿ ਠੰਡ ਕਿੱਦਾਂ, ਠੰਡ ਤੁਹਾਨੂੰ ਦੱਸ ਨਹੀਂ ਸਕਦੇ ਇੰਨੀ।
ਹਾਂ, ਆਪਾਂ ਹੁਣ ਚੱਲੇ ਪਾਰਕ 'ਚ।
ਧਿਆਨ
ਸੋ ਮਿਲਦੇ ਤੁਹਾਨੂੰ ਪਾਰਕ ਜਾ।
Adam, help me pull this. Come on.
ਅਭੀ ਦਾ ਸਕੂਟਰ ਖਰਾਬ ਹੋ ਗਿਆ ਤੇ ਕਹਿੰਦੇ ਸੈੱਟ ਕਰਨਾ।
ਹੁਣ ਸ਼ਾਮ ਪੈ ਗਈ ਤੇ ਸਾਰੇ ਉਹ ਮਤਲਬ ਸਾਈਕਲ ਚਲਾਉਂਦੇ, ਕਈ ਸਕੂਟਰ ਚਲਾਉਂਦੇ ਤੇ ਆ ਮੈਂ ਤੇ ਮੰਮਾ ਤੇ ਮਾਸੀ ਆਪਾਂ ਤੁਰ ਕੇ ਜਾਂਦੇ। ਉਹ ਵੇਖੋ ਅੱਗੇ, ਉਹ ਉਹ ਅੱਗੇ ਜਾਂਦੇ ਆ ਅਭੀ ਵੀਰੇ ਹੋਣੀ ਤੇ ਸਕੂਟਰ ਤੇ।
ਇੱਥੇ ਹੋਏ ਸਵਾ ਪੰਜ ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਤੇ ਆ ਜਿਹੜੀ ਤੁਸੀਂ ਦਰਖਤ ਵੇਖਣ ਦੇ ਸੁੱਕੇ ਪਏ, ਤੇ ਥੋੜੇ ਟਾਈਮ ਤੱਕ ਜਦੋਂ ਆਉਣਾ ਮਾਰਚ ਅਪ੍ਰੈਲ, ਉਹਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਫੁੱਲ ਵਗੈਰਾ ਲੱਗ ਜਾਂਦੇ ਆ।
ਹੁਣ ਆਪਾਂ ਠੰਡ ਚ ਆਏ ਨਾ, ਤਾਂ ਕਰਕੇ ਸਾਰੇ ਪੇੜ ਜਿਹੜੇ ਇੰਜ ਹੋਇਆ।
ਹਾਂ, ਤੇ ਠੰਡ ਇੱਥੇ ਬਹੁਤ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ।
ਪੰਜ ਡਿਗਰੀ ਟੈਂਪਰੇਚਰ, ਪੰਜ ਡਿਗਰੀ ਟੈਂਪਰੇਚਰ ਕਈ ਡਿਗਰੀ।
ਹੈ? ਹਾਂ, ਉਹ ਤੋਂ ਵੀ ਘੱਟ ਜਾਂਦਾ ਕਈ ਵਾਰ। ਤੇ ਆਹ ਰੋਡ ਦੇ ਉੱਪਰ ਗੱਡੀ ਦੀ ਰੇਸ ਹੈਗੀ ਵੀਹ, ਤੇ ਪਰ ਫਿਰ ਵੀ ਇੱਥੇ ਕਈ ਵਾਰ ਹੈ।
ਚੌਥੋਂ ਮਾਈਨਸ ਹੀ ਚੌਥੋਂ ਮੈਂ ਕਿਹਾ ਮਾਈਨਸ ਹੀ।
ਹਾਂ, ਨਹੀਂ, ਰੇਸ ਦੀ ਗੱਲ ਕਰਨ ਦੀ, ਗੱਡੀਆਂ ਦੀ ਰੇਸ ਇੱਥੇ ਹੈਗੀ ਵੀਹ ਵੀਹ।
ਮੈਂ ਟੈਂਪਰੇਚਰ ਦੀ ਗੱਲ ਕਰੂੰਗੀ।
ਹਾਂ ਹਾਂ ਅਸੀਂ ਉਹ ਪਾਰਕ ਤੇ ਜਾਣਾ ਵਾ। ਅਭੀ ਹੁਣੀ ਚਲ ਗਏ, ਉਹਨਾਂ ਨੇ ਸਕੂਟਰ ਕੱਢਿਆ ਸੀਗਾ ਆਪਣੇ ਦੋਸਤ ਦੇ ਨਾਲ। ਅਭੀ ਨੂੰ ਮੈਂ ਕਿਹਾ ਤੇਰਾ ਦੋਸਤ ਬੜਾ ਭੋਲਾ, ਕਹਿੰਦਾ ਬੜਾ ਹਰਾਮੀ।
ਆਹੋ।
ਉਹਨਾਂ ਨੂੰ ਨੀ ਪਤਾ ਲੱਗਦਾ ਹਨਾ।
ਹਮ।
ਹੁਣ ਮੈਂ ਹੈਲੋ ਕਿਹਾ।
ਉਹ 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 ਉਹਨੂੰ ਪਹਿਲਾਂ ਘੜੀ ਕੁ ਨੂੰ ਸਮਝ ਨਹੀਂ ਨਾ ਆਈ।
ਹਾਂ, ਉਹ ਥੋੜੀ ਉਹਨਾਂ ਦੀ ਬੋਲੀ ਹੋ ਰਿਹਾ ਨਾ, ਉਹ ਗੋਰੇ ਜੀ ਆ।
ਬੋਲੀ ਨਹੀਂ, ਹੈਲੋ ਨੂੰ ਤੇ ਹੈਲੋ ਕੀਤਾ।
ਨਹੀਂ, ਹੈਲੋ ਕਹਿੰਦਾ ਪਰ ਡਰਦਾ ਸੀ ਕਿ ਕੀ ਕਵਾਂ ਮੈਂ, ਕੀ ਨਾ ਕਵਾਂ।
ਹਾਂ, ਮੁੜ ਕੇ ਫਿਰ ਅਭੀ ਵੀਰ ਨੇ ਮੁੜ ਕੇ ਅਭੀ ਵੀਰ ਨੇ ਦੱਸਿਆ ਕਿ
ਅਭੀ ਨੂੰ ਪੁੱਛਾਂਗੇ ਕੀ ਕਰਨ ਨੂੰ ਨਹੀਂ ਮੈਨੂੰ ਹੈਲੋ ਕਹਿ। ਅਭੀ ਨੂੰ ਘਰ ਜਾ ਕੇ ਪੁੱਛਾਂਗੇ ਕਿ ਕੀ ਕਰਨ ਨੂੰ ਮੈਨੂੰ ਹੈਲੋ ਨਹੀਂ ਕਹਿੰਦੇ ਹਨਾ।
ਕੁਛ ਨਹੀਂ ਹੁੰਦਾ, ਉਹਨੂੰ ਪਤਾ ਹੀ ਨਹੀਂ ਲੱਗਾ ਹੋਣਾ ਵਿਚਾਰੀ ਨੂੰ।
ਹਾਂ, ਬਹੁਤ ਮਜ਼ਾ ਆਉਂਦਿਆ ਵਾ। ਜੋ ਜੈਕਟ ਜੂਕਟ ਪਾ ਕੇ ਆ ਜੇ ਬੰਦਾ, ਸ਼ੂ ਸ਼ਾ ਪਾ ਕੇ, ਫੇਰ ਨਹੀਂ ਠੰਡ ਲੱਗਦੀ ਮਾਸਾ ਵੀ ਹਨਾ ਆਨੰਦ।
ਯਾਰ ਮਮਾ, ਵਿੱਚ ਹੱਥ ਸੁਣ ਜੇਬਾਂ 'ਚ ਹੱਥ ਸੁੰਨ ਹੋ ਜਾਂਦੇ, ਬਾਹਰ ਰੱਖੇ ਨਾ ਥੋੜੇ ਹੋ ਜਾਂਦੇ।
ਹਾਂ, ਇੰਨੀ ਠੰਡ ਨਹੀਂ ਲੱਗਦੀ ਹਨਾ,
ਹਮ। ਉਹ ਵੇਖੋ, ਸਕੂਟਰ ਲਾਇਆ ਬੱਸ ਸਟਾਪ ਤੇ।
ਪਰ ਠੰਡ ਬਹੁਤ ਜ਼ਿਆਦੀ ਹੈ। ਉਹ ਜਿਹੜਾ ਤੁਸੀਂ ਰੈੱਡ ਰੈੱਡ ਦੇਖ ਰਹੇ ਹੋ, ਸੂਰਜ ਜਿਹੜਾ ਡੁੱਬਣ ਦਿਆ ਵਾ ਇੰਗਲੈਂਡ ਦੇ ਵਿੱਚ। ਅਜੇ ਵੈਸੇ ਇੱਥੇ ਕੋਈ ਟਾਈਮ ਖਾਸ ਨਹੀਂ ਹੋਇਆ, ਸਵਾ ਪੰਜ ਹੀ ਹੋਏ ਆ, ਤੇ ਪਰ ਵੇਖਣ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਰਾਤ ਹੋ ਗਈ। ਇੱਥੇ ਰਾਤ ਬਹੁਤ ਛੇਤੀ ਹੁੰਦੀ ਆ। ਆਨੰਦ ਕਹਿੰਦਾ ਅੱਜ ਮੈਂ ਪਾਰਕ ਜਾਣਾ ਹੀ ਜਾਣਾ, ਪਰ ਠੰਡ ਬੜੀ ਸੀ, ਮੈਂ ਤਾਂ ਤਿਆਰ ਨਹੀਂ, ਪਰ ਕਰ ਹੀ ਲਿਆ। ਅਭੀ ਹੁੰਡੇ ਪੂਰੇ ਨਹੀਂ ਹੋਏ ਤੇਰੇ, ਮੈਨੂੰ ਦੇ ਦੇ ਹੁੰਡਾ ਅਭੀ।
Next to bench.
ਸਾਡੇ ਨਿਆਣੇ ਨੀਲਾ ਰਾਤ ਸਾਨੂੰ ਪਾਰਕ ਵਿੱਚ ਲੈ ਕੇ ਆਏ।
Out of way.
ਉਹ ਅਸੀਂ ਪਾਰਕ 'ਚ, ਇੰਡੀਆ ਵਾਲੇ ਨਿਆਣੇ ਕਹਿੰਦੇ ਪਾਰਕ 'ਚ ਜਾਣਾ।
ਅੱਧੀ ਅੱਧੀ ਰਾਤ ਨੂੰ ਪਾਰਕ ਨਾ ਪੰਘੂੜਾ ਦੇ ਏਦਾਂ ਨਾ ਕੋਈ ਰਾਈਡ ਦੇ ਦੀ।
ਆਨੰਦ ਨੂੰ ਅੱਧੇ ਖਿਡੌਣੇ ਨਹੀਂ ਦਿਖਣੇ ਨੇ, ਬਾਅਦ ਚ ਅਗਲੇ ਦਿਨ ਕਹਿਣਾ ਫੇਰ ਚੱਲੀਏ। ਆਨੰਦ,
Ah,
ਪਾਰਕ ਨੂੰ ਪੰਘੂੜਾ ਦੇਣ ਨਹੀਂ ਦੇ।
Anhad, that you know, ਜਦੋਂ ਇੱਕ ਫੋਰ ਪੰਜ
ਅਭੀ ਤੂੰ ਆਪਣੇ ਫਰੈਂਡ ਘਰੇ ਸੱਦ ਲਈ ਆਨੰਦ ਨਾਲ ਖੇਡਣ ਵਾਸਤੇ, ਠੀਕ ਹੈ?
ਕੇ ਨਾ ਜਦੋਂ ਭੱਜਦਾ। Are we gonna play tag? Who tag? One, I'm go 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 go.
ਉਹੀ ਤਾਂ ਮੈਂ ਇਹਨਾਂ ਨੂੰ ਕਹਿਣ ਦੀ ਸਾਂ ਤੇ ਕਹਿਣਾ ਦਵਾਂ।
ਆਨੰਦ ਕੋ ਭਾਈ ਬੈਠਾ ਨਾ ਜਾਵੇ।
ਨਾ ਜੋਰ ਨਾਲ
ਬਹਿ ਗਿਆ ਵਾ, ਡਿੱਗ ਨਾ ਜਾਈ। ਫੜ
ਜੋਰ ਨਾਲ ਪਰ ਉੱਤੇ ਪਰ ਉੱਤੇ ਪਰ ਉੱਤੇ ਪਰ।
ਦੋਵੇਂ। ਆਨੰਦ, ਤੇਰੇ ਕੋਲ ਨੀ ਚੱਲਣਾ, ਚਲਾ ਲਾ। ਉਹ ਵੇਖੀ ਬਹਿੰਦਾ, ਉਹਨੇ ਇੱਕਦਮ ਬਹਿ ਜਾਣਾ। ਉਹਨਾਂ ਦੀ ਪ੍ਰੈਕਟਿਸ ਹੋਈ ਹੈ ਨਾ। ਬੱਸ ਸਟਾਪ ਫੇਰ ਆ ਗਿਆ ਜਾਣਾ ਤੇ ਬੱਸ ਫੜਨੀ ਹੋਣੀ ਤੂੰ। ਤੁਹਾਡੇ ਘਰ ਤੱਕ ਆਉਂਦੇ ਹੋ, ਕਿੰਨੇ ਬੱਸ ਸਟਾਪ ਆ ਗਏ ਨਾ ਇੱਥੋਂ ਤੱਕ। ਬੱਚੇ ਪੂਰੀ ਮਸਤੀ ਕਰਨ ਦੇ ਹਨੇਰੇ 'ਚ, ਉਹਨਾਂ ਨੂੰ ਕੋਈ ਨਹੀਂ, ਜੋ ਮਰਜ਼ੀ ਕਰਨ। ਵੇਖ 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 ਵੇਖ,
ਆ
ਆਇਆ ਮਜ਼ਾ ਤੈਨੂੰ? ਕਿਹੜੀ ਮੇਰੀ ਭਾਸ਼ਾ ਸਮਝ ਲੱਗਣੀ, ਪਰ ਯਾ ਕਹਿੰਦਾ ਆਇਆ ਮਜ਼ਾ।
ਯਾ
ਉਧਰ ਬੱਸਾਂ ਚੱਲਣ ਦੀਆਂ, ਕਾਰਾਂ ਚੱਲਣ ਦੀਆਂ ਵਾ। ਇੱਧਰ ਨਿਆਣੇ ਮਸਤੀ ਕਰਨ ਦੇ ਪੂਰੀ। ਕਿੱਥੇ ਚੱਲ ਗਏ ਹੁਣ? ਇਹ ਪਤਾ ਨਹੀਂ ਲੱਗਦਾ ਕਿੱਧਰ ਭੱਜ ਜਾਂਦੇ ਬੱਚੇ। ਸ਼ਹਿਰ ਬਹੁਤ ਸੋਹਣਾ ਲੱਗਣ ਦਿਆ, ਰਾਤ ਦੇ ਟਾਈਮ ਬਹੁਤ ਜ਼ਿਆਦਾ ਸੋਹਣਾ ਲੱਗਦਾ। ਅਨਹਦ, ਹੈਲੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਥਕਾਤਾ ਅੱਜ
ਠੰਡ ਠੰਡਾ ਬਾਹਰ ਬਹੁਤ।
ਬਹੁਤ। ਨਹੀਂ, ਥੱਕ ਗਈ ਮੈਂ ਤੁਰ ਤੁਰ ਕੇ।
ਲੈ, ਤੁਰ ਕੇ ਯੂਜ਼ ਟੂ ਹੋਣਾ ਚਾਹੀਦਾ ਨਾ ਤੁਰਨ ਦਾ।
ਹੋਰ ਕੀ। ਹੋਣਾ ਤਾਂ ਚਾਹੀਦਾ, ਪਰ ਤੁਸੀਂ ਗੱਡੀ ਲੈ ਕੇ ਆਏ ਨਹੀਂ ਸਾਲੀ ਵਾਸਤੇ?
ਮੈਨੂੰ ਪਤਾ ਨਹੀਂ ਸੀ ਕਿੱਥੇ।
ਆਇਆ ਮੈਂ ਗੱਡੀ ਮੋੜ ਕੇ ਕਹਿਣਾ ਸੀ ਨਾ। ਅਭੀ ਹੁਣੀ ਹੁਣ ਆ ਗਏ ਪਾਰਕ ਚੋਂ ਤੇ ਇਹਨਾਂ ਨੂੰ ਭੁੱਖ ਲੱਗ ਗਈ, ਹੁਣ ਇਹ ਖਾਣ ਲੱਗੇ ਆ ਗਾਰਲਿਕ ਬ੍ਰੈਡ ਤੇ ਪੀਜ਼ਾ।
ਪੀਜ਼ਾ ਗਾਰਲਿਕ ਤੇ ਮੇਰੇ ਫਰਾਈਜ਼ ਬਣਨ ਦੀ ਹੁਣ।
ਹਮ ਅਵਲ ਅ, ਅਭੀ ਅਭੀ ਤੈਨੂੰ ਬਹੁਤ ਪਸੰਦ ਕਰਨ ਦੇ ਕਹਿੰਦੇ।
ਹਾਂਜੀ,
ਅਭੀ ਦਾ, ਅਭੀ ਨੂੰ ਕਹੋ ਚੈਨਲ ਬਣਾਵੇ YouTube ਤੇ ਪੰਜਾਬੀ।
ਮੇਰੇ ਕੋਲ ਹੈਗਾ ਆ।
ਪੰਜਾਬੀ ਜਾਣੀ ਕਿ ਜਿੱਦਾਂ ਵਲੌਗ ਪਾਇਆ ਕਰ
ਪੰਜਾਬੀ ਚ ਹੈਗਾ ਵਾ, ਪਰ ਕੋਈ ਵੀ ਨਹੀਂ ਸਬਸਕ੍ਰਾਈਬ ਮੈਨੂੰ ਕਰਦਾ ਨਹੀਂ।
ਤੇ ਬੋਲ ਕੇ ਬਣਾਇਆ ਕਰ। <laughs> ਤੇਰੇ ਚੈਨਲ ਦਾ ਨਾਂ ਨਹੀਂ ਨਾ ਅਭੀ।
ਮੈਂ ਮੈਂ ਅਸੀਂ ਸਾਡੇ ਚੈਨਲ 'ਚ ਕਮੈਂਟ ਪਾਉਂਗਾ।
Congratulations, you win, bro.
ਹਾਂ,
ਹਾਂ, ਅਸੀਂ
ਅਭੀ ਬੜਾ ਮਜ਼ਾ ਆਇਆ। ਤੈਨੂੰ ਸਕੂਲ ਲੈਣ ਗਏ ਤੇ ਤੂੰ ਸਕੂਲ ਤੋਂ ਕਿੱਥੇ ਚਲ ਗਿਆ? ਹਾਂ,
ਹਾਂ
ਆਪਣੇ ਫਰੈਂਡਸ ਨਾਲ ਆਈਟਮ ਨਾਲ।
ਤੈਨੂੰ ਪਤਾ ਨਹੀਂ ਆਪਾਂ ਅੱਜ ਲੈਣ ਆਉਣਾ?
ਹਾਂ
ਠੀਕ।
ਹੁਣ ਆਪਾਂ ਬੜੇ ਚਿਰਾਂ ਦੇ ਘਰ ਆ ਗਏ ਤੇ ਅੱਜ ਆਪਾਂ ਬੜੀ ਮਸਤੀ ਕੀਤੀ, ਬੜੀਆਂ ਚੀਜ਼ਾਂ ਖਾਈਆਂ ਬਾਹਰ ਦੀਆਂ ਤੇ ਅੱਜ ਆਪਾਂ ਪਾਰਕ ਵੀ ਗਏ ਤੇ ਅਭੀ ਵੀ ਨੇ ਇਲੈਕਟ੍ਰੀਕਲ ਸਕੂਟਰ ਵੀ ਚਲਾਇਆ ਆਪਣਾ। ਕਿ ਕਿੰਨਵੀਂ ਵਾਰ ਚਲਾਇਆ?
ਹਾਂ
ਪਹਿਲੀ ਵਾਰ।
ਅਭੀ ਦਾ ਫਰੈਂਡ ਵੀ ਆਇਆ ਸੀ ਅੱਜ ਹਨਾ?
ਹਮ।
ਹਾਂ
ਬੜਾ ਭੋਲਾ ਸੀ ਉਹ, ਬੜਾ ਸਵੀਟ ਜਿਹਾ ਸੀ ਹਨਾ?
ਹਾਂ, ਬੜਾ ਭੋਲਾ ਸੀ।
ਹਾਂ
ਭੋਲਾ ਵਾ ਅਭੀ।
ਹਾਂ, ਹੋਰ ਕੀ ਲੱਗਦਾ
ਤੂੰ ਤਾਂ ਕਹਿੰਦਾ ਬੜਾ
ਆਉਂਦਾ ਹੈ ਕਿਸੇ ਵੇਲੇ।
ਕਿਸੇ ਵੇਲੇ ਹੁੰਦਾ ਵਾ। ਆ ਲੱਤ ਥਾਂ ਕਰ ਆਪਣੀ।
ਆਪਾਂ ਹੁਣੇ ਆਈਸਕ੍ਰੀਮ ਖਾ ਕੇ ਹਟੇ।
ਅਭੀ ਦੇ ਪਾਪਾ ਆਏ ਸੀ ਤੇ ਕੰਮ ਤੋਂ ਆਏ ਸੀ ਤੇ ਹੁਣ ਆਣ ਕੇ ਉਹ ਜਿਮ ਤੇ ਗਏ ਨੇ।
ਠੰਡੀ ਠੰਡੀ। ਫਿਰ ਜਦੋਂ ਆਉਣਗੇ ਉਦੋਂ ਆਪਾਂ ਸੌਂ ਜਾਂਗੇ।
ਉਹ ਇਸ ਕਰਕੇ ਜ਼ਿਆਦਾ ਵੀਡੀਓ 'ਚ ਨਹੀਂ ਦੇਖਦੇ ਕਿਉਂਕਿ ਥੋੜਾ ਕੰਮ ਦੇ ਵਿੱਚ ਬਿਜੀ ਨੇ, ਫਿਰ ਆਣ ਕੇ ਜਿਮ ਤੇ ਚਲ ਜਾਂਦੇ, ਫਿਰ ਜਦੋਂ ਥੋੜਾ ਟਾਈਮ ਫ੍ਰੀ ਹੁੰਦਾ ਸੌਂ ਜਾਂਦੇ ਨੇ ਆਣ ਕੇ।
ਹਾਂ,
ਕੱਲ ਗਏ ਸੀਗੇ ਸਾਡੇ ਨਾਲ ਘੁੰਮਣ।
ਹਾਂਜੀ, so bye bye, take care. ਮਿਲਦੇ ਤੁਹਾਨੂੰ ਕੱਲ, new day, new start, new vlog ਚ।
New start.
Bye bye, take care.
Bye.